ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome ਹੈ ਜੀ। ਔਰਗਾਂਜ਼ਾ ਸੂਟ ਰਹਿਣ ਵਾਲਾ ਹੈ, ਬਨਾਰਸੀ ਦਾ ਦੁਪੱਟਾ ਦਿੱਤਾ ਜਾ ਰਿਹਾ। ਪ੍ਰਾਈਸ ਅਠਤਾਲੀ ਸੌ ਰੁਪਏ, ਸ਼ਿਪਿੰਗ ਫ੍ਰੀ ਰਹਿਣ ਵਾਲੀ ਹੈ। ਸਿੰਗਲ ਕਲਰ ਅਵੇਲੇਬਲ, ਕੰਟਰਾਸਟ ਵਿੱਚ ਬਣਾਇਆ ਹੋਇਆ ਸੂਟ ਤੇ ਬਨਾਰਸੀ ਨਾਲ ਬਹੁਤ ਸੋਹਣਾ ਦੁਪੱਟਾ ਦਿੱਤਾ ਜਾ ਰਿਹਾ ਤੁਹਾਨੂੰ। ਅਗਲਾ ਸੂਟ ਜੋ ਹੈਗਾ ਹੈ, ਇਹਦਾ ਪ੍ਰਾਈਸ ਬਾਈ ਸੌ ਪੰਜਾਹ ਰੁਪਏ ਰਹਿਣ ਵਾਲਾ। ਇਹਦੇ ਵਿੱਚ ਦੋ ਕਲਰ ਅਵੇਲੇਬਲ ਹੈਗੇ ਨੇ। ਇਹਦੇ ਵਿੱਚ ਵੀ ਤੁਹਾਨੂੰ ਬਹੁਤ ਸੋਹਣਾ ਐਮਬ੍ਰੋਇਡਰੀ ਦਾ ਵਰਕ ਮਿਲ ਜਾਏਗਾ, ਮਸ਼ੀਨ ਐਮਬ੍ਰੋਇਡਰੀ ਤੇ ਮਿਕਸ ਹੈਂਡ ਐਮਬ੍ਰੋਇਡਰੀ ਦਾ ਵਰਕ ਮਿਲ ਜਾਏਗਾ। ਘੇਰੇ ਦੇ ਉੱਤੇ ਪਲੇਨ ਸਲਵਾਰ ਤੇ ਪ੍ਰਿੰਟਡ ਬਹੁਤ ਸੋਹਣਾ ਦੁਪੱਟਾ। Next suit pure natural crepe, hand embroidery ਮਿਲ ਜੇਗੀ। ਸਤਾਈ ਸੌ ਪੰਜਾਹ ਰੁਪਏ ਪ੍ਰਾਈਸ ਰਹਿਣ ਵਾਲਾ, ਸ਼ਿਪਿੰਗ ਇਹਦੇ ਵਿੱਚ ਐਕਸਟਰਾ ਰਹਿਣ ਵਾਲੀ ਹੈ। ਬਹੁਤ ਸੋਹਣੀ ਐਮਬ੍ਰੋਇਡਰੀ ਮਿਲ ਜੇਗੀ ਹੈਵੀ ਤੇ ਕਲਰ ਬੜੇ ਸੋਹਣੇ ਸੋਹਣੇ ਅਵੇਲੇਬਲ ਹੈਗੇ ਨੇ ਔਰ ਤੁਸੀਂ ਦੇਖ ਸਕਦੇ ਹੋ, ਸਾਰਿਆਂ ਤੇ ਬਹੁਤ ਸੋਹਣੀ ਐਮਬ੍ਰੋਇਡਰੀ ਕੀਤੀ ਹੋਈ ਹੈ। ਦੁਪੱਟੇ ਦੇ ਵੀ ਤੁਹਾਨੂੰ ਐਮਬ੍ਰੋਇਡਰੀ ਮਿਲ ਜੇਗੀ ਤੇ ਪੰਜ ਮੀਟਰ ਫੈਬਰਿਕ ਰਹਿਣ ਵਾਲਾ ਸੂਟ ਦਾ ਔਰ ਕਲਰ ਬਹੁਤ ਸੋਹਣੇ ਹੈਗੇ ਨੇ ਸਾਰੇ ਇਹਦੇ ਵਿੱਚ ਅਵੇਲੇਬਲ। ਜੋ ਤੁਸੀਂ ਪਸੰਦ ਕਰਦੇ ਹੋ, ਮੰਗਵਾ ਸਕਦੇ ਹੋ। ਅਗਲਾ ਸੂਟ ਬਨਾਰਸੀ ਸਿਲਕ ਕਮੀਜ਼ ਰਹਿਣ ਵਾਲੀ ਹੈ ਤੇ ਸਲਵਾਰ ਰਹਿਣ ਵਾਲੀ ਹੈ ਸਿਲਕ ਦੀ ਤੇ ਬਨਾਰਸੀ ਦਾ ਦੁਪੱਟਾ। ਪ੍ਰਾਈਜ਼ ਰਹਿਣ ਵਾਲਾ ਹੈ ਅਠਾਰਾਂ ਸੌ ਰੁਪਏ, ਸ਼ਿਪਿੰਗ ਇਹਦੀ ਫ੍ਰੀ ਰਹਿਣ ਵਾਲੀ ਹੈ। ਆਰਡਰ ਕਰਨ ਲਈ ਜਲਦੀ ਤੋਂ ਜਲਦੀ ਦੱਸੇ ਗਏ ਨੰਬਰ ਤੇ WhatsApp message ਕਰਕੇ ਜੀ ਬੁਕਿੰਗ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ, ਪੇਮੈਂਟ ਤੁਹਾਨੂੰ ਪਹਿਲਾਂ ਕਰਨੀ ਪਏਗੀ। ਇਹਨਾਂ ਸੂਟਾਂ ਦਾ, ਬਨਾਰਸੀ ਸੂਟਾਂ ਦਾ ਬਹੁਤ ਜ਼ਿਆਦਾ ਰਿਵਾਜ ਹੈਗਾ ਹੈ ਤੇ ਤੁਸੀਂ ਵੀ ਫੈਸਟੀਵਲ ਆ ਰਹੇ ਨੇ ਤੇ ਤਿਉਹਾਰ ਆ ਰਹੇ ਨੇ ਤੇ ਵਿਆਹ ਸ਼ਾਦੀਆਂ ਵੀ ਆ ਰਹੀਆਂ ਨੇ, ਉਹਨਾਂ ਨੂੰ ਪਾਉਣ ਵਾਸਤੇ ਤੁਸੀਂ ਇਹ ਸੂਟ ਮੰਗਵਾ ਸਕਦੇ ਹੋ। ਬੜੇ ਪਿਆਰੇ ਪਿਆਰੇ ਕਲਰ ਇਹਦੇ ਵਿੱਚ ਅਵੇਲੇਬਲ ਹੈਗੇ ਨੇ ਤੇ ਲਾਈਟ ਵੀ ਹੈਗੇ ਨੇ, ਡਾਰਕ ਵੀ ਹੈਗੇ ਨੇ। ਯੂਨੀਕ ਜਿਹੇ ਕਲਰ ਨੇ ਸਾਰੇ, ਜੋ ਤੁਸੀਂ ਆਪਣੇ ਹਿਸਾਬ ਨਾਲ ਪਸੰਦ ਕਰਦੇ ਹੋ, ਉਹ ਮੰਗਵਾ ਸਕਦੇ ਹੋ। ਅਗਲੇ ਸੂਟ ਪਿਓਰ ਔਰਗਾਂਜ਼ਾ ਕਮੀਜ਼ ਰਹਿਣ ਵਾਲੀ ਹੈ ਤੇ ਬਹੁਤ ਸੋਹਣੀ ਐਮਬ੍ਰੋਇਡਰੀ ਮਿਲ ਜੇਗੀ। ਬੁਟੀਕ ਸਟਾਈਲ ਸੂਟ ਰਹਿਣ ਵਾਲਾ ਹੈ। ਪ੍ਰਾਈਜ਼ ਰਹਿਣ ਵਾਲਾ ਹੈਗਾ ਇਹਦਾ ਅਠਾਈ ਸੌ ਰੁਪਏ, ਸ਼ਿਪਿੰਗ ਇਹਦੀ ਵੀ ਫ੍ਰੀ ਰਹਿਣ ਵਾਲੀ ਹੈ ਤੇ ਕਲਰ ਇਹਦੇ ਵਿੱਚ ਬਹੁਤ ਸੋਹਣੇ ਅਵੇਲੇਬਲ ਹੈਗੇ ਨੇ। ਦੁਪੱਟੇ ਤੇ ਵੀ ਤੁਹਾਨੂੰ ਐਮਬ੍ਰੋਇਡਰੀ ਮਿਲ ਜੇਗੀ। ਬਹੁਤ ਹੀ ਪਿਆਰੇ ਪਿਆਰੇ ਕਲਰ ਹੈ, ਬਹੁਤ ਹੀ ਪਿਆਰੇ ਪਿਆਰੇ ਪੀਸ ਹੈਗੇ ਨੇ। ਇੰਨੀ ਸੋਹਣੀ ਐਮਬ੍ਰੋਇਡਰੀ ਦੇ ਵਰਕ ਕੀਤੇ ਹੋਏ ਨੇ। ਕੰਟਰਾਸਟ ਵਿੱਚ ਨੇ ਕਈਆਂ ਦੇ ਦੁਪੱਟੇ ਤੇ ਕਈਆਂ ਦੇ ਪਲੇਨ ਹੈਗੇ ਨੇ। ਅਗਲੇ ਸੂਟ ਹੈਗੇ ਨੇ ਕ੍ਰਸ਼ ਟਿਸ਼ੂ ਐਮਬ੍ਰੋਇਡਰੀ ਦੇ ਹੈਗੇ ਨੇ, ਮਿਕਸ ਐਂਡ ਮੈਚ ਤੁਹਾਨੂੰ ਸੈੱਟ ਦਿੱਤਾ ਜਾ ਰਿਹਾ ਹੈਗਾ। ਸੈਂਤੀ ਸੌ ਰੁਪਏ ਦਾ ਫੁੱਲ ਸੈੱਟ ਪਏਗਾ, ਢਾਈ ਮੀਟਰ ਕਮੀਜ਼ ਮਿਲੇਗੀ ਤੁਹਾਨੂੰ। ਜੇ ਵੀਡੀਓ ਅੱਛੀ ਲੱਗੀ ਹੋਵੇ ਤੇ ਲਾਈਕ ਜ਼ਰੂਰ ਕਰਕੇ ਜਾਇਓ, ਸਬਸਕ੍ਰਾਈਬ ਕਰਕੇ ਜਾਇਓ।